Punjab ਦੇ ਜਾਣੇ-ਮਾਣੇ ਕਲਾਕਾਰ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜਾਣਕਾਰੀ ਮੁਤਾਬਕ ਮੋਹਾਲੀ ਵਿਖੇ ਸਥਿਤ ਇੱਕ ਪੌਰਸ਼ ਸੁਸਾਇਟੀ ਦੇ ਵਿੱਚ ਰਹਿਣ ਵਾਲੇ ਪੰਜਾਬੀ ਐਕਟਰ ਕੁਲਜਿੰਦਰ ਸਿੱਧੂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਜਾ ਰਹੇ ਨੇ। ਦੱਸ ਦਈਏ, ਪੰਜਾਬੀ ਐਕਟਰ ਕੁਲਜਿੰਦਰ ਸਿੱਧੂ ਅਤੇ ਉਹਨਾਂ ਦੀ ਪਤਨੀ ਤੇ ਗੱਡੀ ਦੀ ਤੋੜ ਭੰਨ ਕਰਨ ਦੀ ਅਤੇ ਸੋਨੇ ਦੀ ਅੰਗੂਠੀ ਚੋਰੀ ਕਰਨ ਦੇ ਆਰੋਪ ਲੱਗੇ ਨੇ। ਅਜਿਹਾ ਆਰੋਪ ਲਗਾਇਆ ਜਾ ਰਿਹਾ ਸੁਸਾਇਟੀ ਦੇ ਵੱਲੋਂ। ਦੱਸ ਦਈਏ ਕਿ Punjab ਦੇ ਜਾਣੇ-ਮਾਣੇ ਕਲਾਕਾਰ ਨੇ, ਅਦਾਕਾਰ ਨੇ, ਜਿਨ੍ਹਾਂ ਦੇ ਉੱਪਰ ਚੋਰੀ ਅਤੇ ਗੱਡੀ ਦੀ ਭੰਨ ਤੋੜ ਕਰਨ ਦੇ ਆਰੋਪ ਲੱਗੇ ਨੇ। ਇੱਕ ਸੀਸੀਟੀਵੀ ਫੁਟੇਜ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਗੱਡੀ ਦੀ ਭੰਨ ਤੋੜ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਦੂਜੇ ਪਾਸੇ ਇਹਨਾਂ ਸਾਰੇ ਜਿਹੜੇ ਆਰੋਪ ਲੱਗੇ ਨੇ ਐਕਟਰ ਦੇ ਉੱਪਰ, ਉਹਨਾਂ ਨੂੰ ਲੈ ਕੇ ਐਕਟਰ ਨੇ ਆਪਣੇ ਉੱਪਰ ਜਿੰਨੇ ਵੀ ਆਰੋਪ ਲੱਗੇ ਸੀ ਬੇਬੁਨਿਆਦ ਦੱਸਿਆ ਹੈ ਤੇ ਪਾਰਕਿੰਗ ਨੂੰ ਲੈ ਕੇ ਜਿਹੜਾ ਵਿਵਾਦ ਖੜਾ ਹੋਇਆ, ਉਸ ਗੱਲ ਨੂੰ ਜਿਹੜਾ ਆ Facebook ਤੇ ਲਾਈਵ ਹੋ ਕੇ ਆਪਣੀ ਗੱਲ ਜਿਹੜੀ ਹੈ ਉਹ ਸਾਂਝੀ ਕੀਤੀ ਹੈ। ਇਸ ਪੂਰੇ ਮਾਮਲੇ ਦੀ ਜਾਣਕਾਰੀ ਫਿਲਹਾਲ ਪੁਲਿਸ ਨੂੰ ਵੀ ਦਿੱਤੀ ਗਈ ਹੈ ਤੇ ਦੱਸ ਦਈਏ ਕਿ ਇੱਕ ਮਨਪ੍ਰੀਤ ਨਾਮਕ ਸ਼ਿਕਾਇਤਕਰਤਾ ਨੇ ਪੁਲਿਸ ਨੂੰ ਦੱਸਿਆ ਕਿ ਹੋਮਲੈਂਡ ਹਾਈਟ ਵਿੱਚ ਰਹਿੰਦੇ ਨੇ ਤੇ 17 ਸਤੰਬਰ ਦੀ ਗੱਲ ਹੈ, ਜਿਹੜਾ ਉਹਨਾਂ ਨੇ ਆਪਣੀ ਫੋਰਚੂਨਰ ਗੱਡੀ ਜਿਹੜੀ ਸੁਸਾਇਟੀ ਦੇ ਗੇਟ ਨੰਬਰ 2 ਦੇ ਅੱਗੇ ਖੜੀ ਕੀਤੀ ਸੀ, ਜਿਸ ਦੇ ਅਗਲੇ ਦਿਨ ਹੀ ਕਰੀਬ 3:45 ਵਜੇ ਕੁਝ ਦੋਸਤਾਂ ਦੇ ਨਾਲ ਕੈਫੇ ਦੇ ਵਿੱਚ ਬੈਠੇ ਸੀਗੇ। ਫੋਨ ਰਾਹੀਂ ਪਤਾ ਚੱਲਿਆ ਕਿ ਕੁਲਜਿੰਦਰ ਸਿੰਘ ਅਤੇ ਉਹਨਾਂ ਦੀ ਪਤਨੀ ਜਿਹੜੀ ਹੈ ਉਹਨਾਂ ਦੇ ਸੁਸਾਇਟੀ ਗਾਰਡ ਨੂੰ ਗੱਡੀ ਤੋਂ ਕੱਢ ਕੇ ਖੁਦ ਬੈਠਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਤੋਂ ਬਾਅਦ ਉਹਨਾਂ ਨੇ ਗੱਡੀ ਤੇ ਹਮਲਾ ਕੀਤਾ ਹੈ, ਗੱਡੀ ਦੇ ਸ਼ੀਸ਼ੇ ਤੋੜੇ ਨੇ, ਤੋੜਪੰਨ ਕੀਤੀ ਹੈ, ਸਮਾਨ ਜਿਹੜਾ ਹੈ ਉਹ ਬਾਹਰ ਚੱਕ ਕੇ ਸੁੱਟ ਦਿੱਤਾ ਹੈ। ਤੇ ਉੱਥੇ ਹੀ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਐਕਟਰ ਕੁਲਜਿੰਦਰ ਸਿੰਘ ਦੇ ਵੱਲੋਂ ਗੱਲ ਕੀਤੀ ਜਾ ਰਹੀ ਹੈ ਕਿ ਮਨਪ੍ਰੀਤ ਦੇ ਨਾਲ ਕੋਈ ਵਿਵਾਦ ਨਹੀਂ ਹੋਇਆ, ਬਲਕਿ ਗੱਡੀ ਦੀ ਪਾਰਕਿੰਗ ਨੂੰ ਲੈ ਕੇ ਝਗੜਾ ਹੋਇਆ ਸੀਗਾ। ਮਨਪ੍ਰੀਤ ਨੇ ਆਪਣੀ ਫੋਰਚੂਨਰ ਗੱਡੀ ਉਹਨਾਂ ਦੀ ਗੱਡੀ ਦੇ ਅੱਗੇ ਲਗਾ ਦਿੱਤੀ ਸੀ, ਜਿਸ ਕਾਰਨ ਉਹਨਾਂ ਨੇ ਪਿਛਲੇ 1.5 ਦਿਨਾਂ ਤੋਂ ਪਰੇਸ਼ਾਨ ਸੀਗੇ ਉਹ। ਉਹਨਾਂ ਕਿਹਾ ਕਿ ਸਿਰਫ ਇੰਨਾ ਹੀ ਨਹੀਂ, ਵਿਅਕਤੀ ਮਨਪ੍ਰੀਤ ਜਿਹੜਾ ਹੈ ਜਿਸ ਨੇ ਸ਼ਿਕਾਇਤ ਕੀਤੀ ਹੈ, ਉਹਨਾਂ ਦੀ ਪਤਨੀ ਦੇ ਨਾਲ ਵੀ ਬਦਤਮੀਜ਼ੀ ਕੀਤੀ ਹੈ। ਇਸੇ ਗੱਲ ਕਰਕੇ ਉਹਨਾਂ ਨੂੰ ਗੁੱਸਾ ਚੜ ਗਿਆ ਤੇ ਉਹਨਾਂ ਨੇ ਗੱਡੀ ਦੇ ਵਾਈਪਰ ਜਿਹੜੇ ਨੇ ਉਹ ਤੋੜ ਦਿੱਤੇ, ਜਿਸ ਤੋਂ ਬਾਅਦ ਗੱਡੀ ਦਾ ਸ਼ੀਸ਼ਾ ਆਪਣੇ ਆਪ ਟੁੱਟ ਗਿਆ। ਬਾਕੀ ਮਨਪ੍ਰੀਤ ਦੁਆਰਾ ਲਗਾਏ ਗਏ ਆਰੋਪ ਜਿਹੜੇ ਨੇ ਉਹ ਸਰਾਸਰ ਗਲਤ ਨੇ। ਉਹਨਾਂ ਕਿਹਾ ਕਿ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਚੈੱਕ ਕਰ ਲਿੱਤਾ ਜਾਵੇ, ਜਿਹਦੇ ਨਾਲ ਸਾਰਾ ਮਾਮਲਾ ਜਿਹੜਾ ਉਹ ਸਾਫ਼ ਹੋ ਜਾਵੇਗਾ ਕਿ ਮੈਂ ਗੱਡੀ ਦੀ ਕੋਈ ਤੋੜ ਭੰਨ ਨਹੀਂ ਕੀਤੀ ਹੈ। ਉੱਥੇ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਦੋਨਾਂ ਪੱਖਾਂ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ ਸੀ, ਇਸ ਦੇ ਵਿੱਚ ਕਲਾਕਾਰ ਵੱਲੋਂ ਵਾਈਪਰ ਨਾਲ ਕਾਰ ਦਾ ਸ਼ੀਸ਼ਾ ਤੋੜਿਆ ਗਿਆ ਸੀਗਾ। ਪੁਲਿਸ ਨੇ ਜਾਂਚ ਦੌਰਾਨ ਇਹ ਜਾਣਕਾਰੀ ਸਾਂਝੀ ਕੀਤੀ ਕਿ ਐਕਟਰ ਗੁੱਸੇ ਦੇ ਵਿੱਚ ਕਦਮ ਚੁੱਕਿਆ ਕਿਉਂਕਿ ਮਨਪ੍ਰੀਤ ਨੇ ਉਹਨਾਂ ਦੀ ਪਤਨੀ ਦੇ ਨਾਲ ਜਿਹੜਾ ਹੈ ਬਦਸਲੂਕੀ ਕੀਤੀ ਸੀਗੀ, ਜਿਸ ਕਾਰਨ ਇਹ ਸਾਰਾ ਮਾਮਲਾ ਜਿਹੜਾ ਹੈ ਇੱਕ ਵੱਡੇ ਵਿਵਾਦ ਦੇ ਵਿੱਚ ਬਦਲ ਗਿਆ। ਪਰ ਜਿਸ ਤਰੀਕੇ ਦੀ ਫੁਟੇਜ ਹੈਗੀ ਹੈ, ਤੁਸੀਂ ਵੀਡੀਓ ਵਿੱਚ ਜੋ ਕੁਝ ਵੀ ਦੇਖ ਰਹੇ ਹੋ ਉਸ ਨੂੰ ਦੇਖ ਕੇ ਤੁਸੀਂ ਫਿਲਹਾਲ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਕੁਲਜਿੰਦਰ ਸਿੰਘ ਸਿੱਧੂ ਤੇ ਗੱਡੀ ਦੀ ਭੰਨਤੋੜ ਨੂੰ ਲੈ ਕੇ ਮੇਰੇ ਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ, ਉਹਦੇ ਬਾਰੇ ਮੇਰਾ ਵਰਜਨ ਇਹ ਹੈ ਕਿ ਇਹ ਦਰਅਸਲ ਪਾਰਕਿੰਗ ਨੂੰ ਲੈ ਕੇ ਇੱਕ ਝਗੜਾ ਹੋਇਆ ਸੀਗਾ। ਸੋ ਝਗੜੇ ਦਾ ਕਾਰਨ ਇਹ ਸੀਗਾ ਕਿ ਪਾਰਕਿੰਗ ਦਾ ਇੱਕ ਸਪੌਟ ਖਾਲੀ ਸੀਗਾ, ਜਿਹੜੀ ਮੇਰੀ ਪਾਰਕਿੰਗ ਉਹਦੇ ਨਾਲ ਦਾ ਇੱਕ ਸਪੌਟ ਖਾਲੀ ਸੀ, ਜਿੱਥੇ ਕੋਈ ਵੀ ਗੱਡੀ ਖੜੀ ਕਰ ਲੈਂਦਾ ਸੀਗਾ। ਸੋ ਮੋਸਟਲੀ ਉੱਥੇ ਮਨਪ੍ਰੀਤ ਨਾਮ ਦਾ ਜਿਹੜਾ ਟੈਨੈਂਟ ਇੱਥੇ ਹੋਮਲੈਂਡ 'ਚ ਰਹਿੰਦਾ, ਉਹ ਆਪਣੀ ਗੱਡੀ ਖੜੀ ਕਰਦਾ ਸੀ। ਇੱਕ ਦਿਨ ਗੱਡੀ ਉੱਥੇ ਮੇਰੀ ਵਾਈਫ ਨੇ ਖੜੀ ਕਰਤੀ ਤੇ ਇਹਨੇ ਆਪਣੀ ਗੱਡੀ ਪਿੱਛੇ ਲਾ ਕੇ ਮੇਰੀਆਂ ਦੋਨੋਂ ਗੱਡੀਆਂ ਦਾ ਰਾਹ ਬਲੌਕ ਕਰਤਾ ਕਿ ਆਪਣੀਆਂ ਗੱਡੀਆਂ ਕੱਢ ਨਾ ਸਕਣ। ਸੁਸਾਇਟੀ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੀ ਰਹੀ। ਓਵਰਨਾਈਟ ਵੀ ਇਹਦੀ ਗੱਡੀ ਉਹਦੇ ਪਿੱਛੇ ਖੜੀ ਰਹੀ, ਜਿਹਦੇ ਕਿ ਮੇਰੇ ਕੋਲ ਵੀਡੀਓ ਪ੍ਰੂਫ ਨੇ। ਅਗਲੇ ਦਿਨ ਵੀ ਇਹਨੇ ਗੱਡੀ ਜਦੋਂ ਨਹੀਂ ਹਟਾਈ ਤੇ ਮੇਰੀ ਵਾਈਫ ਗੱਡੀ ਕੱਢਣ ਦੇ ਲਈ ਜਦੋਂ ਥੱਲੇ ਗਈ ਤੇ ਇਹਨੇ ਉਹਦੇ ਨਾਲ ਬਦਤਮੀਜ਼ੀ ਨਾਲ ਗੱਲ ਕੀਤੀ। ਜਦ ਇਹ ਗੱਲ ਮੈਨੂੰ ਪਤਾ ਲੱਗੀ, ਮੈਂ ਥੱਲੇ ਪਹੁੰਚਿਆ ਤੇ ਬੰਦਾ ਮੈਨੂੰ ਦੇਖ ਕੇ ਤਾਂ ਭੱਜ ਗਿਆ ਤੇ ਉੱਥੇ ਬਾਅਦ ਜੋ ਕੁਝ ਹੋਇਆ ਉਹ ਤੁਸੀਂ ਦੇਖ ਹੀ ਲਿਆ। ਤੇ ਪਰ ਇਸ ਵੇਲੇ ਸਾਰਾ ਕੁਝ ਜਿਹੜਾ ਹੈ ਸਾਡੀ RWA society ਦੇ ਮੈਟਰ ਹੇਠ ਹੈ।